बोल देवों के देव महादेव की
ਜੈ। ਜੈ ਕਰੇ ਮੁਨੀ ਜੀ ਮਹਾਰਾਜ ਜੀ ਦਾ। ਬੋਲ ਸਾਚੇ ਦਰਬਾਰ ਕੀ ਜੈ। ਜੈ ਕਰੇ ਬਾਬੇ ਸੁੱਟੇ ਵਾਲੇ ਦਾ। ਬੋਲ ਸਾਚੇ ਦਰਬਾਰ ਕੀ ਜੈ। ਜੈ ਕਰੇ ਬਾਬਾ ਬੰਸੀ ਵਾਲੇ ਦਾ। ਬੋਲ ਸਾਚੇ ਦਰਬਾਰ ਕੀ ਜੈ।
बोल शंकर भगवान की जय। बोल डमरू वाले की जय। देवों के देव महादेव की जय।
ਜਿਵੇਂ ਕਿ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਪ੍ਰਾਚੀਨ ਸ਼ਿਵ ਮੰਦਿਰ ਦੇ ਵਿੱਚੋਂ ਜਲ ਲੈਣ ਵਾਸਤੇ ਭਗਤਾਂ ਦਾ ਵੱਡਾ ਜਮਾਵੜਾ ਇਕੱਠਾ ਹੋਇਆ। ਹਰਿਦੁਆਰ ਜਾਂਦੇ ਨੇ, ਹਰ ਸਾਲ ਜਲ ਲੈ ਕੇ ਆਉਂਦੇ ਨੇ ਉੱਥੋਂ, ਔਰ ਇੱਕ ਇਹਨਾਂ ਦੀ ਅਟੁੱਟ ਸੇਵਾ, ਜਿਵੇਂ ਕਿ ਇੱਥੋਂ ਇੱਕ ਬਹੁਤ ਵੱਡਾ ਜਥਾ ਜਿਹੜਾ ਜਾਂਦਾ ਹੈ ਹਰ ਵਾਰੀ, ਹਰ ਰੋਜ਼ ਤਕਰੀਬਨ ਕਹਿੰਦੇ ਵੀ ਇੱਥੋਂ ਇੱਕ ਇੱਕ ਜਥਾ ਰਵਾਨਾ ਕਰਦੇ ਆ, ਜਿਵੇਂ ਕਿ ਹਰਿਦੁਆਰ ਤੋਂ ਜਲ ਲੈ ਕੇ ਆਉਂਦੇ ਆ। ਔਰ ਭਗਤਾਂ ਦੀ ਇੱਕ ਚਾਹਨਾ ਜਿਹੜੀ ਅੱਜ ਪੁੱਛਦੇ ਅਸੀਂ, ਜਿਹੜੇ ਕਿ ਮੰਦਿਰ ਕਮੇਟੀ ਦੇ ਪ੍ਰਧਾਨ ਨੇ ਭਗਵਤ ਦਿਆਲ ਨਿੱਕਾ, ਕਿੰਨੇ ਜਥੇ ਇੱਥੋਂ ਜਾ ਰਹੇ ਨੇ ਔਰ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ, ਜਿਹੜੇ ਕਿ ਜਾਣ ਵਾਲੇ ਸੇਵਾਦਾਰ ਨੇ ਉਹਨਾਂ ਦੇ ਕਿਸ ਤਰ੍ਹਾਂ ਦੇ ਜਿਹੜੇ ਕਿੰਨੇ ਕੁ ਬੰਦੇ ਔਰ ਕਿੱਦਾਂ ਪੈਦਲ ਜਾਂਦੇ ਆ ਜਾਂ ਕਿਸ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਹਨ। ਪ੍ਰਧਾਨ ਜੀ ਨਮਸਕਾਰ ਜੀ।
ਨਮਸਕਾਰ ਜੀ। ਬੋਲ ਸ਼ੰਕਰ ਭਗਵਾਨ ਕੀ। ਬੜਾ ਅੱਜ ਖੁਸ਼ੀ ਦਾ ਦਿਨ ਹੈ ਕਿ ਭੋਲੇਨਾਥ ਦਾ ਪ੍ਰਾਚੀਨ ਸ਼ਿਵ ਮੰਦਿਰ ਕਮੇਟੀ ਵੱਲੋਂ ਅਸੀਂ 37ਵੀਂ ਮਹਾਸ਼ਿਵਰਾਤਰੀ ਮਨਾ ਰਹੇ ਹਾਂ, ਜਿਸ ਦੇ ਵਿੱਚ 37ਵੀਂ ਕਾਵੜ ਹਰਿਦੁਆਰ ਤੋਂ ਗੰਗਾ ਜਲ ਆਪਣੇ ਮੋਢਿਆਂ 'ਤੇ ਲੈ ਕੇ ਚੱਲੇਗੀ। ਅੱਜ ਪਹਿਲਾ ਜਥਾ ਜੋ ਕਿ 31 ਬੰਦਿਆਂ ਦਾ ਹਰਿਦੁਆਰ ਤੋਂ ਪੈਦਲ ਚੱਲੇਗਾ, ਕੱਲ੍ਹ ਨੂੰ ਉਹਨਾਂ ਨੇ ਚੱਲਣਾ ਤੇ 8 ਤਰੀਕ ਨੂੰ ਇੱਥੇ ਪਹੁੰਚਣਾ ਹੈ। 8 ਮਾਰਚ ਨੂੰ ਇੱਕ ਵਿਸ਼ਾਲ ਸ਼ੋਭਾ ਯਾਤਰਾ ਜੋ ਕਿ ਪਾਤੜਾਂ ਦੀ ਇੱਕ ਬਹੁਤ ਹੀ ਇਤਿਹਾਸਕ ਸ਼ੋਭਾ ਯਾਤਰਾ ਹੋਵੇਗੀ ਇਸ ਵਾਰ, ਜਿਸ ਦੇ ਵਿੱਚ ਵੱਖ-ਵੱਖ ਰੂਪਾਂ ਦੇ ਵਿੱਚ ਅਸੀਂ ਬਹੁਤ ਹੀ ਵਧੀਆ ਕਲਾਕਾਰਾਂ ਵਿੱਚ ਸ਼ੋਭਾ ਨੂੰ ਵਧਾਉਣ ਦੇ ਲਈ ਬੁਲਾਇਆ। ਸੋ ਸਾਰੀ ਸੰਗਤ ਇਸ ਦੇ ਵਿੱਚ ਵਿਸ਼ੇਸ਼ ਤੌਰ 'ਤੇ ਜੋ ਇਹ ਜਥਾ ਜਾ ਰਿਹਾ, ਸਾਡੇ ਪ੍ਰਾਚੀਨ ਸ਼ਿਵ ਮੰਦਿਰ ਕਮੇਟੀ ਦੇ ਮੈਂਬਰ ਸਾਹਿਬਾਨ ਸਾਰੇ ਸਾਡੇ ਮੈਂਬਰ ਨੇ 31 ਦੇ 31, ਪਰੰਤੂ ਵਿਸ਼ੇਸ਼ ਤੌਰ 'ਤੇ ਸੀ ਰਕੇਸ਼ ਜੀ ਹੁੰਦੇ ਸਾਡੇ ਜੋ ਕਿ ਕੈਸ਼ੀਅਰ ਨੇ ਸੰਸਥਾ ਦੇ, ਉਹ ਜਥੇ ਦੀ ਅਗਵਾਈ ਕਰਕੇ ਇਹਨਾਂ ਦੇ ਭਗਤਾਂ ਦੇ ਨਾਲ ਇਹਨਾਂ ਨੂੰ ਕੋਈ ਵੀ ਦੁੱਖ ਸੁੱਖ ਨਾ ਆਵੇ ਇਹਨਾਂ ਦੇ ਨਾਲ ਰਹਿੰਦੇ ਨੇ। ਸੋ ਅੱਜ ਇਹ ਜਥਾ ਹਰਿਦੁਆਰ ਲਈ ਰਵਾਨਾ ਹੋ ਰਿਹਾ।
ਇੱਕ ਇਲਾਕੇ ਦੇ ਅੰਦਰ ਜਿਵੇਂ ਕਿ ਪ੍ਰਾਚੀਨ ਸ਼ਿਵ ਮੰਦਿਰ ਹੈ, ਇਹਦਾ ਕੰਮ ਵੀ ਚੱਲ ਰਿਹਾ ਹੈ। ਕੁਛ ਇਸ ਇਲਾਕੇ ਦੇ ਵਿੱਚ ਕਾਫੀ ਮਤਲਬ ਭਗਤ ਵੀ ਆ, ਹਜ਼ਾਰਾਂ ਹੀ ਭਗਤ ਹੈ ਜਿਹੜੇ ਕਿ ਇੱਥੇ ਕਾਫੀ ਨਤਮਸਤਕ ਹੁੰਦੇ ਆ। ਕਿਸ ਤਰ੍ਹਾਂ ਦਾ ਦੇਖਿਆ ਜਾ ਰਿਹਾ, ਜਿਵੇਂ ਕਿ ਇਸ ਵਾਰੀ ਜਿਵੇਂ ਹੁਣ ਲੈ ਕੇ ਜਾ ਰਹੇ ਆ ਤੁਸੀਂ, ਜਲ ਲੈਣ ਵਾਸਤੇ ਜਾ ਰਹੇ ਆ ਜਥੇ, ਔਰ ਉਸ ਤੋਂ ਬਾਅਦ ਵੀ ਹੋਰ ਵੀ ਕਈ ਜਾਣਗੇ?
ਇਹ ਜੋ ਪ੍ਰਾਚੀਨ ਸ਼ਿਵ ਮੰਦਰ ਹੈ, ਤਕਰੀਬਨ 200 ਸਾਲ ਪੁਰਾਣਾ ਸ਼ਿਵ ਮੰਦਰ ਹੈ। ਇੱਥੇ ਲੋਕਾਂ ਦੀ ਅਟੁੱਟ ਸ਼ਰਧਾ ਜੁੜੀ ਹੋਈ ਹੈ, ਸਭ ਦੀਆਂ ਮਨੋਕਾਮਨਾ ਉੱਥੇ ਪੂਰੀਆਂ ਹੁੰਦੀਆਂ ਨੇ। ਸਾਨੂੰ ਇੱਥੇ 37 ਸਾਲ ਲਗਾਤਾਰ ਭੋਲੇ ਦੀ ਕਾਵੜ ਯਾਤਰਾ ਸ਼ੁਰੂ ਕੀਤੀ ਹੋਈ ਹੈ। ਜੋ ਭਗਤ ਦਿਨੋਂ ਤਨੋਂ ਮਨੋਂ ਯਾਤਰਾ 'ਤੇ ਗਿਆ, ਉਹਦੀ ਮਨੋਕਾਮਨਾ ਪੂਰੀ ਹੋਈ ਹੈ। ਇੱਥੇ ਕੋਈ ਭਗਤ ਖਾਲੀ ਝੋਲੀ ਨਹੀਂ ਲੈ ਜਾਂਦੀ, ਝੋਲੀ ਹਮੇਸ਼ਾ ਰੂਪ ਸਦਾ ਭਰ ਕੇ ਜਾਂਦੀ ਹੈ। ਅਤੇ ਇੱਥੇ ਲੋਕਾਂ ਦੀ ਜੋ ਸ਼ਰਧਾ ਬਹੁਤ ਹੀ ਅਟੁੱਟ ਸ਼ਰਧਾ ਹੈ। ਸਾਡਾ ਪਹਿਲਾ ਜੱਥਾ ਅੱਜ ਜੋ ਪਾਤੜਾਂ ਤੋਂ ਰਵਾਨਾ ਹੋਣ ਜਾ ਰਿਹਾ ਅਤੇ 2 ਮਾਰਚ ਨੂੰ ਉੱਥੇ ਅਸੀਂ ਸਵੇਰੇ 4 ਵਜੇ ਹਰਿਦੁਆਰ ਤੋਂ ਹਰ ਕੀ ਪੌੜੀ ਤੋਂ ਗੰਗਾ ਜਲ ਲੈ ਕੇ ਚੱਲਾਂਗੇ ਅਤੇ 8 ਮਾਰਚ ਨੂੰ ਸਵੇਰੇ ਇੱਥੇ 9 ਵਜੇ ਪਾਤੜਾਂ ਦੇ ਵਿੱਚ ਪਹੁੰਚਾਂਗੇ।
ਜਿਵੇਂ ਕਿ ਪ੍ਰਧਾਨ ਜੀ, ਇੱਥੇ ਲੱਗਦਾ ਤੁਹਾਨੂੰ ਕਿ ਕਿਉਂਕਿ ਇਸ ਇਲਾਕੇ ਦੇ ਵਿੱਚ ਤੁਸੀਂ ਕਾਫੀ ਲੰਮੇ ਸਮੇਂ ਤੋਂ ਜੁੜੇ ਹੋਏ ਪ੍ਰਾਚੀਨ ਸ਼ਿਵ ਮੰਦਿਰ ਦੇ ਨਾਲ, ਔਰ ਕਿਸ ਤਰ੍ਹਾਂ ਦੀ ਚਾਹਨਾ ਔਰ ਜਿਹੜੀ ਕਿਸ ਤਰ੍ਹਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਇੱਥੇ?
ਦੇਖੋ, ਪਤਾ ਕੀ ਹੈ ਜੀ, ਜਿਹੜੀ ਇਹ ਪ੍ਰਾਚੀਨ ਮੰਦਿਰ ਹੈ 200 ਸਾਲ ਪੁਰਾਣਾ, ਇਹ ਇੱਕ ਨਾ ਇੰਨੇ 200 ਸਾਲ ਦੀ ਜਿੱਥੇ ਪੂਜਾ ਹੋ ਰਹੀ ਹੋਵੇ, ਉਸ ਸਥਾਨ ਨੂੰ ਜੇ ਕਹੀਏ ਉਹ ਇੱਕ ਵਰ ਦੇਣ ਲੱਗ ਜਾਂਦਾ ਹੈ। ਅੱਜ ਸਾਡੀ ਸੰਸਥਾ ਦੇ ਵਿੱਚ ਕਾਵੜ ਦੇ ਵਿੱਚ ਜਿੰਨੇ ਮੈਂਬਰ ਨੇ, ਇਹ ਇੰਨੇ ਇੰਨੇ ਸਾਲ ਤੋਂ ਚੱਲ ਰਹੇ ਨੇ, ਇਹਦੇ ਪਿੱਛੇ ਕੋਈ ਰਾਜ ਹੈ। ਰਾਜ ਕੀ ਹੈ? ਸਭ ਨੂੰ ਭੋਲੇਨਾਥ ਨੇ ਗੱਫੇ ਦਿੱਤੇ ਨੇ, ਸਭ ਨੂੰ ਸੁੱਖ ਸ਼ਾਂਤੀ ਦਿੱਤੀ ਹੈ, ਸਭ ਦੇ ਪਰਿਵਾਰਾਂ ਦੇ ਵਿੱਚ ਹਰ ਖੁਸ਼ੀ ਦਿੱਤੀ ਹੈ। ਦੇਖੋ, ਇੱਕ ਪਰਿਵਾਰ ਦੇ ਵਿੱਚ ਬੱਚੇ ਖੁਸ਼ੀ, ਅਸੀਂ ਖੁਸ਼ੀ। ਅਸੀਂ ਛੋਟੇ ਛੋਟੇ ਬਿਜ਼ਨਸ ਕਰਦੇ ਸੀ, ਅੱਜ ਪ੍ਰਮਾਤਮਾ ਨੇ ਸਾਨੂੰ ਰੰਗ ਲਾਏ ਹੋਏ ਨੇ, ਸਭ ਦੇ ਵੱਡੇ ਵੱਡੇ ਕਾਰੋਬਾਰ ਕਰ ਰਹੇ ਹਾਂ। ਸਾਰੇ ਕਾਵੜ ਭਗਤ ਜਿੰਨੇ ਵੀ ਜਾ ਰਹੇ ਨੇ, ਜੇ ਮੈਂ ਇੱਥੋਂ ਗਿਣਤੀ ਕਰਨ ਲੱਗ ਜਾਂ ਤੁਹਾਨੂੰ ਅਜਿਹੇ ਸ਼ਖਸ ਜਿਨ੍ਹਾਂ ਨੇ ਅੱਜ ਸਾਡੇ ਸਭ ਤੋਂ ਪਹਿਲਾਂ ਸੰਸਥਾ ਦੇ ਪ੍ਰਧਾਨ ਸੀ ਸਤੀਸ਼ ਜੀ, ਜੋ ਕਿ ਅੱਜ ਮਾਇਆ ਗਾਰਡਨ ਦੇ ਨਾਮ ਨਾਲ ਜ਼ੀਰਕਪੁਰ ਦੇ ਵਿੱਚ ਬਹੁਤ ਵੱਡਾ ਬਿਜ਼ਨਸ ਕਰ ਰਹੇ ਨੇ। ਹੋਰ ਵੀ ਬਹੁਤ ਵੱਡੇ ਵੱਡੇ ਬੰਦੇ ਵੱਡੇ ਵੱਡੇ ਅਹੁਦਿਆਂ 'ਤੇ ਪਹੁੰਚੇ ਨੇ, ਦੁਬਈ, ਮੁੰਬਈ ਤੱਕ ਗਏ ਹੋਏ ਨੇ। ਇੱਥੋਂ ਦੇ ਮੈਂਬਰ ਨੇ ਜਿਹੜੇ ਸਾਡੇ ਉੱਥੇ ਬਿਜ਼ਨਸ ਕਰ ਰਹੇ ਨੇ ਬਹੁਤ ਵੱਡੇ ਵੱਡੇ। ਸਭ ਦੀਆਂ ਮਨੋਕਾਮਨਾਵਾਂ ਇੱਥੇ ਪੂਰਨ ਹੁੰਦੀਆਂ ਨੇ। ਦੂਰੋਂ ਦੂਰੋਂ ਜਿੱਥੋਂ ਵੀ ਕੋਈ ਬੰਦਾ ਸਾਡਾ ਬੈਠਾ ਹੈ, ਉਹ ਮਹਾਸ਼ਿਵਰਾਤਰੀ ਨੂੰ ਇੱਥੇ ਜ਼ਰੂਰ ਪਹੁੰਚਦਾ ਹੈ। ਹਰ ਮਨੋਕਾਮਨਾ ਉਹਦੀ ਹਰ ਸਾਲ ਪੂਰੀ ਹੁੰਦੀ ਹੈ।
ਕਹਿੰਦੇ ਨੇ ਜਿਵੇਂ ਭਗਤਾਂ ਨੇ ਰੱਬ ਵਸ ਕੀਤਾ, ਪ੍ਰੇਮ ਦੀਆਂ ਪਾ ਕੇ ਡੋਰਾਂ, ਐਸੇ ਤਰ੍ਹਾਂ ਹੀ ਅੱਜ ਇੱਥੋਂ ਜਿਵੇਂ ਕਾਵੜੀਏ ਔਰ ਜਲ ਲੈਣ ਵਾਸਤੇ ਕਿੰਨੀ ਦੂਰ ਹਰਿਦੁਆਰ ਹੈ ਔਰ ਉੱਥੋਂ ਲੈ ਕੇ ਆਉਂਦੇ ਆ। ਸ਼ਿਵਰਾਤਰੀ ਤੱਕ ਇਹਨਾਂ ਦੇ ਲਗਾਤਾਰ ਹੀ ਜਥੇ ਇੱਥੋਂ ਜਾਂਦੇ ਰਹਿੰਦੇ ਆ ਔਰ ਜਲ ਲੈ ਕੇ ਆਉਂਦੇ ਆ। ਪਰ ਉੱਥੇ ਇੱਥੇ ਆਉਣ ਸਾਰ ਉਹਨਾਂ ਦੀ ਫੁੱਲਾਂ ਨਾਲ ਵਰਖਾ ਵੀ ਹੁੰਦੀ ਆ, ਪੂਰਾ ਸਵਾਗਤ ਕੀਤਾ ਜਾਂਦਾ ਹੈ। ਇਲਾਕੇ ਦੇ ਜਿਹੜੇ ਕਿ ਸ਼ਹਿਰ ਦੇ ਵਿੱਚ ਕਾਫੀ ਇਸ ਮੰਦਿਰ ਦੀ ਜਿਵੇਂ ਮਾਨਤਾ ਹੈ ਔਰ ਭਗਤ ਜਿਹੜੇ ਵੀ ਆ ਆਉਂਦੇ, ਉਹਨਾਂ ਦੀ ਮਨੋਕਾਮਨਾ ਪੂਰੀ ਹੁੰਦੀ ਹੈ। ਔਰ ਹੁਣ ਦੇਖਣਾ ਹੋਵੇਗਾ ਕਿ ਸ਼ਿਵਰਾਤਰੀ ਨੂੰ ਇੱਥੇ ਕਿਸ ਤਰ੍ਹਾਂ ਦਾ ਮੇਲਾ ਲੱਗੂਗਾ।